ਮੀਟਰ ਦਾ ਸਾਡਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਅੱਜ ਪਿੰਡ ਵੱਡੇ ਸਭਰਾ ਦੇ ਵਿੱਚ ਕੋਟਬੁੱਢਾ ਜਥੇਬੰਦੀ ਦੇ ਜਿੰਨੇ ਵੀ ਜੁਝਾਰੂ ਯੋਧੇ ਤੁਹਾਨੂੰ ਸਾਰੀ ਗੱਲਬਾਤ ਤੋਂ ਜਾਣੂ ਕਰਾਉਣਗੇ ਵੀ ਚਿੱਪ ਵਾਲਾ ਮੀਟਰ ਕੀ ਗੱਲਬਾਤ ਹੋਈ ਆ। ਸਾਰੇ ਪਹਿਲੋਂ ਤਾਂ ਵੀਰ ਕੋ ਜਾਣਾਂਗੇ। ਹਾਂਜੀ ਵੀਰ ਜੀ, ਕੀ ਨਾਂ ਹੈ ਜੀ ਆਪਣਾ?
ਹਾਂਜੀ ਵੀਰ ਜੀ, ਮੇਰਾ ਨਾਮ ਗੁਰਜੰਟ ਸਿੰਘ ਸਾਨਾ ਗੁਰਮੇਜ ਸਿੰਘ ਜੀ, ਪਿੰਡ ਸਭਰਾ।
ਤੇ ਕੀ ਗੱਲ ਬਣੀ ਆ ਜਿਹੜਾ ਮੀਟਰ ਤੁਹਾਡਾ ਲਾ ਕੇ ਤੁਹਾਨੂੰ ਪੁੱਛ ਕੇ ਲੱਗ ਗਿਆ?
ਇਹ ਸਾਡਾ ਨਾ ਮੀਟਰ, ਇਹ ਵਾਲਾ ਮੀਟਰ ਸਾਡਾ ਸੜਿਆ ਸੀ, ਅਸੀਂ ਦੱਸ ਕੇ ਆਏ ਹਾਂ, ਜਾਣੀ ਕਿ ਅੱਜ ਤੋਂ ਇੱਕ ਦਿਨ ਪਹਿਲਾਂ ਵੀ ਸਾਡਾ ਮੀਟਰ ਸੜਿਆ, ਵੀ ਸਾਡਾ ਮੀਟਰ ਲਾ ਦਿਓ ਤੁਸੀਂ, ਦੂਜਾ ਲਾਇਓ, ਚਿੱਪ ਤੋਂ ਬਿਨਾਂ, ਚਿੱਪ ਵਾਲਾ ਨਾ ਲਾਇਓ। ਤੇ ਸਾਡੇ ਕਹਿਣ ਦੇ ਬਾਵਜੂਦ ਵੀ ਵੀ ਉਹ ਚਿੱਪ ਵਾਲਾ ਲਾ ਕੇ ਗਏ ਆ। ਅਸੀਂ ਬਥੇਰਾ ਕਹਿੰਦੇ ਰਹੇ, ਮੈਂ ਫੋਨ ਦੇ ਵਿੱਚ ਰਿਕਾਰਡਿੰਗ ਕੀਤੀ ਆ ਵੀ ਵੀ ਨਹੀਂ ਲਾਉਣਾ ਭਾਜੀ, ਅਸੀਂ ਕਹਿੰਦੇ ਨਹੀਂ, ਹੁਣ ਚਿੱਪ ਵਾਲੇ ਲੱਗਦੇ ਆ। ਮੈਂ ਕਿਹਾ ਵੀ ਮੈਂ ਕੰਮ ਤੇ ਲੱਗਾ ਵਾਂ, ਦਿਹਾੜੀ ਕਰਨ ਡਿਆ, ਤੇ ਇਸ ਤੋਂ ਬਾਵਜੂਦ ਵੀ ਮੈਂ ਟਾਈਮ ਲੱਗਣਾ ਮੈਨੂੰ, ਤੇ ਕਹਿੰਦੇ ਵੀ ਅਸੀਂ ਲਾ ਗਏ ਹੁਣ ਤੇ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਇਹਦਾ। ਮੈਂ ਕਿਹਾ ਨਹੀਂ ਲਾਉਣਾ। ਅਸੀਂ ਬਥੇਰੀ ਨਾ ਕਰਨ ਦੇ ਬਾਵਜੂਦ ਵੀ ਉਹ ਲਾ ਗਏ ਧੱਕੇ ਨਾਲ।
ਦਰਖਾਸਤ ਦਿੱਤੀ ਕੋਈ ਪਹਿਲੋਂ?
ਅਸੀਂ ਦੱਸ ਗਏ, ਇੱਥੇ ਲਿਖਾ ਗਿਆ ਨਾ, ਰਜਿਸਟਰ 'ਚ ਲਿਖਿਆ ਵੀ ਸਾਡਾ ਮੀਟਰ ਸੜਿਆ।
ਸਾਈਨ ਕਰਾਇਆ ਕੋਈ ਤੁਹਾਡੇ ਕੋਲ ਇੱਥੇ?
ਨਹੀਂ, ਸਾਈਨ ਨਹੀਂ ਕਰਾਇਆ ਜੀ।
ਬਿਲਕੁਲ ਜੀ। ਤੇ ਕੋਟਬੁੱਢਾ ਜਥੇਬੰਦੀ ਤੁਰੰਤ ਐਕਸ਼ਨ ਲਿਆ, ਕੀ ਗੱਲਬਾਤ ਆ? ਹਾਂਜੀ ਭੈਣ ਜੀ, ਕੀ ਹੋਣਾ ਚਾਹੀਦਾ ਜੀ ਹੁਣ? ਪ੍ਰਧਾਨ ਜੀ ਤੋਂ ਥੋੜੀ ਜਿਹੀ ਜਾਣਕਾਰੀ, ਕੀ ਕਹਿਣਾ ਚਾਹੁੰਦੇ?
ਪੁੱਛ ਲਓ ਭੈਣ ਨੂੰ, ਪੁੱਛ ਲਓ ਪਹਿਲਾਂ।
ਹਾਂਜੀ ਹਾਂਜੀ
ਹਾਂਜੀ ਵੀਰ ਜੀ, ਆਹ ਮੀਟਰ ਅਸੀਂ ਨਹੀਂ ਲਵਾਉਣਾ, ਇਹ ਲਵਾਉਣਾ ਚਾਹੀਦਾ ਸਾਡਾ। ਅਸੀਂ ਆਖਿਆ ਨਹੀਂ ਲਾਉਣਾ, ਜ਼ਬਰਦਸਤੀ ਮੀਟਰ ਲਾ ਕੇ ਗਏ।
ਬਸ ਠੀਕ ਹੈ,
ਆਂਦੇ ਆਂਦਿਆਂ ਲਾ ਗਏ, ਆਂਦੇ ਕੋਈ ਗੱਲ ਨਹੀਂ, ਇੱਥੇ ਬਿੱਲ ਨਹੀਂ ਆਉਂਦਾ, ਕੁਛ ਨਹੀਂ ਆਉਂਦਾ, ਇਹੋ ਮੀਟਰ ਲੱਗਣੇ ਹੁਣ, ਉਹ ਨਹੀਂ ਲੱਗਣਾ।
ਬਿਲਕੁਲ ਜੀ।
ਬਿਲਕੁਲ ਨਿਯਮ ਦੱਸਦੇ ਹਾਂ ਆਪਾਂ, ਦੱਸੋ ਮੈਂ
ਸਿੰਘ ਬੱਬੂ ਸਾਡੇ ਵੀਰ ਜਾਣਕਾਰੀ ਦੇਣਗੇ। ਪ੍ਰਧਾਨ ਜੀ, ਕੀ ਆਪਣੀ ਜਥੇਬੰਦੀ ਵੱਲੋਂ ਤੁਹਾਨੂੰ ਕਿਵੇਂ ਪਤਾ ਲੱਗਾ ਤੇ ਕੀ ਫੈਸਲਾ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਵੀਰ ਆ ਪੇਂਟਰ ਦਾ ਕੰਮ ਕਰਦਾ ਵਾ, ਵੀਰ ਦਿਹਾੜੀ ਤੇ ਗਿਆ ਸੀ ਪੇਂਟ ਦਾ ਕੰਮ ਕਰਨ ਵਾਸਤੇ। ਇਹਨੇ ਕੁਝ ਦਿਨ ਪਹਿਲਾਂ ਜਿਹੜਾ ਮੀਟਰ ਸੜ ਗਿਆ ਸੀ ਤੇ ਆਪਣਾ ਬੱਤੀ ਦਾ ਮੀਟਰ ਸੜ ਗਿਆ ਸੀ, ਤੇ ਇਹਨੇ ਦਰਖਾਸਤ ਦਿੱਤੀ ਸੀ ਬਿਜਲੀ ਘਰ ਜਾ ਕੇ ਵੀ ਮੇਰਾ ਮੀਟਰ ਦਾ ਕੋਈ ਹੱਲ ਕੀਤਾ ਜਾਵੇ ਜਾਂ ਉਹਨੂੰ ਠੀਕ ਕੀਤਾ ਜਾਵੇ ਜਾਂ ਕੋਈ ਉਹਦੀ ਥਾਂ ਤੇ ਜਿੱਦਾਂ ਦਾ ਮੀਟਰ ਪਹਿਲਾਂ ਲੱਗਾ ਉੱਦਾਂ ਦਾ ਮੀਟਰ ਦੁਬਾਰਾ ਲਾਇਆ ਜਾਵੇ। ਉਹਦੇ ਆਪਣਾ ਜਦੋਂ ਉਹ ਲਾਉਣ ਆਏ ਤੇ ਇਹਨੇ ਫੋਨ ਕਰਕੇ ਉਹਨੂੰ ਕਿਹਾ ਵੀ ਜਿਹੜਾ ਚਿੱਪ ਵਾਲਾ ਮੀਟਰ ਉਹ ਅਸੀਂ ਨਹੀਂ ਲਾਉਣਾ। ਪਰ ਉਹ ਕਹਿਣ ਦੇ ਬਾਵਜੂਦ ਵੀ ਜਿਹੜੇ ਬਿਜਲੀ ਬੋਰਡ ਦੇ ਕਰਮਚਾਰੀ ਉਹ ਚਿੱਪ ਵਾਲਾ ਮੀਟਰ ਇੱਥੇ ਲਾ ਗਏ ਆ। ਇਹਨਾਂ ਬਥੇਰਾ ਨੂੰ ਰੌਲਾ ਪਾਇਆ ਵੀ ਅਸੀਂ ਚਿੱਪ ਵਾਲਾ ਮੀਟਰ ਨਹੀਂ ਲਵਾਉਣਾ, ਵੀ ਅਸੀਂ ਇਹਦਾ ਵਿਰੋਧ ਕਰਦੇ ਹਾਂ। ਕਿਸਾਨ ਜਥੇਬੰਦੀਆਂ ਵਿਰੋਧ ਕਰਦੀਆਂ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਪੰਜਾਬ ਵੀ ਇਸ ਮੀਟਰ ਦਾ ਵਿਰੋਧ ਕਰਦੀ ਆ। ਵੀ ਜਿਹੜੇ ਪਹਿਲੋਂ ਨਾਰਮਲ ਮੀਟਰ ਚੱਲਦੇ ਹੁੰਦੇ ਸੀ ਆਪਾਂ ਉਹੀ ਮੀਟਰ ਲਵਾਉਣੇ ਆ, ਜਿਹੜੇ ਚਿੱਪ ਵਾਲੇ ਮੀਟਰ ਆ ਅਸੀਂ ਨਹੀਂ ਲੱਗਣ ਦੇਣੇ। ਪਹਿਲੋਂ ਤੋਂ ਹੀ ਆਪਾਂ ਜਦੋਂ ਤੋਂ ਨਵੇਂ ਲਾਉਣ ਲੱਗੇ ਉਦੋਂ ਤੋਂ ਹੀ ਆਪਾਂ ਵਿਰੋਧ ਕਰਨ ਡਏ ਆ। ਤੇ ਇਹਦੇ ਵੀਰ ਨਾਲ ਬਹੁਤ ਧੱਕਾ ਹੋਇਆ ਤੇ ਜਥੇਬੰਦੀ ਜਿਹੜੀ ਅੱਜ ਇਹਦੇ ਨਾਲ ਖਲੋਤੀ ਆ। ਤੇ ਅਸੀਂ ਇਹਨਾਂ ਦਾ ਜਿ- ਜਿੱਥੇ ਸਾਨੂੰ ਬਿਜਲੀ ਵਾਲੇ ਵੱਜ ਗਏ ਉਹਨਾਂ ਦਾ ਘਿਰਾਓ ਕਰਾਂਗੇ ਤੇ ਜਿਹੜਾ ਮੀਟਰ ਅਸੀਂ ਪੁੱਟ ਕੇ ਬਿਜਲੀ ਘਰ ਛੱਡ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੇ ਬਾਕੀ ਸਾਡੇ ਸੂਬਾ ਆਗੂ ਦੇਣਗੇ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਗੈਰ ਰਾਜਨੀਤਿਕ ਮੋਰਚੇ ਦੀ ਜਥੇਬੰਦੀ, ਸਾਡਾ ਧਾਰੀਵਾਲ ਸਾਹਿਬ ਨਾਲ ਮੀਟਿੰਗਾਂ ਹੋਈਆਂ, ਮੁੱਖ ਮੰਤਰੀ ਪੰਜਾਬ ਨਾਲ ਹੋਈਆਂ ਕਿ ਜਿਹੜੇ ਚਿੱਪ ਵਾਲੇ ਮੀਟਰ ਆ ਬਿਲਕੁਲ ਨਹੀਂ ਲਾਏ ਜਾਣਗੇ। ਇਹ ਘੱਟੋ ਘੱਟ ਸਾਡੀਆਂ ਤਿੰਨ ਚਾਰ ਵਾਰਾਂ ਮੀਟਿੰਗਾਂ ਹੋ ਚੁੱਕੀਆਂ ਵੀ ਇਹ ਚਿੱਪ ਵਾਲੇ ਮੀਟਰ ਨਾ ਸਾਨੂੰ ਵਾਰਾ ਖਾਂਦੇ ਆ, ਨਾ ਅਸੀਂ ਲਵਾਉਣੇ ਆ ਤੇ ਨਾ ਸਾਨੂੰ ਇਹਨਾਂ ਦੀ ਲੋੜ ਆ। ਸਾਦਾ ਮੀਟਰ ਲਾਓ, ਜਿੰਨੀ ਤੁਸੀਂ ਬੱਤੀ ਯੂਨਿਟ ਫ੍ਰੀ ਦਿੱਤੀ ਇਹਨਾਂ ਨੂੰ, ਉਹ ਬਾਲਣ ਤੇ ਵਾਧੀ ਦਾ ਬਿੱਲ, ਜਿੰਨੀ ਮੱਚਦੀ ਆ ਉਹਦੀ ਦਾ ਬਿੱਲ ਅਸੀਂ ਦੇਣ ਵਾਸਤੇ ਤਿਆਰ ਆ, ਕੋਈ ਨਾ ਨਹੀਂ। ਪਰ ਇੱਕ ਇਹ ਗਰੀਬ ਨਾਲ ਅੱਜ ਵੇਰ ਕੇ ਮੀਟਰ ਇਹਨਾਂ ਦੇ ਦਵਾਈ ਪਾਰ ਦਵਾਈ ਕਰਦਿਆਂ ਦੋਵਾਂ ਜੀਆਂ ਦੇ ਚਿੱਪ ਵਾਲਾ ਮੀਟਰ ਜਿਹੜੇ ਆ ਮਰ ਗਿਆ। ਜਥੇਬੰਦੀ ਵਿਰੋਧ ਕਰਦੀ ਇਸ ਗੱਲ ਦਾ। ਇਹ ਮੀਟਰ ਨੂੰ ਪੁੱਟ ਕੇ ਤੇ ਨਮੋਲਕ ਦੇ ਘਰੇ ਰੱਖ ਕੇ ਆਇਆ ਜਾਊਗਾ। ਅੱਜ ਤਾਂ ਟਾਈਮ ਨਹੀਂ, ਜਦੋਂ ਵੀ ਹੁਣ ਸਵੇਰੇ ਇਹਨੂੰ ਪੁੱਟ ਕੇ ਉਹਦਾ ਘਰੇ ਛੱਡ ਕੇ ਆਇਆ ਜਾਊਗਾ। ਉਹਨੇ ਕਿਹਨੂੰ ਪੁੱਛ ਕੇ ਲਾਇਆ? ਉਹ ਚੁੱਪ ਕਰਕੇ ਜਾ ਕੇ ਮੀਟਰ ਜੜੀ ਜਾਂਦਾ ਲੋਕਾਂ ਦੇ ਘਰ। ਉਹਨੂੰ ਪੁੱਛਦਿਆਂ ਨੂੰ ਹੁਣ ਉਹ ਸਾਨੂੰ ਲੱਭਾ ਨਹੀਂ ਅਜੇ, ਜੇ ਲੱਭ ਗਿਆ ਤਾਂ ਉਹਨੂੰ ਪੁੱਛਾਂਗੇ। ਮਤਲਬ ਕਿੱਡੀ ਕੁ ਵਧੀਆ ਗੱਲ ਆ। ਇਹ ਕਿਹੜੇ ਬਦਲਾਅ ਦੀਆਂ ਗੱਲਾਂ ਕਰਦੇ ਆ ਲੋਕ? ਬਦਲਾਅ ਆ ਗਿਆ। ਇੱਕ ਇਹ ਮਜ਼ਦੂਰ ਬੰਦਾ ਵਾ, ਇਹ ਅੱਜ ਡੇਲੀ ਪੁੱਛ ਲਓ ਭਾਵੇਂ ਇਹਨੂੰ ਸਵਾਲ ਕਰੋ, ਇਹ ਵਿੱਚੇ ਦਿਹਾੜੀ ਛੱਡ ਕੇ ਆ ਗਿਆ ਵਾ। ਆ ਸਾਡੀ ਭੈਣ ਇਹਨਾਂ ਦੇ ਘਰੋਂ ਉਹ ਪਾਰਿਆ ਦਵਾਈ ਕਰਨੀ ਵੀ ਸਾਡੇ ਮੀਟਰ ਦੀ ਲੋੜ ਨਹੀਂ, ਮੀਟਰ ਨਾ ਲਾਓ। ਇਹ ਸਰਕਾਰ ਕਿਹੋ ਜਿਹਾ ਕੰਮ ਕਰਦੀ ਆ? ਇਹਨਾਂ ਦੇ ਜਿਹੜੇ ਗਾੜੀ ਨੁਮਾਇੰਦੇ ਆ ਕਿਹੋ ਜਿਹੇ ਕੰਮ ਕਰਦੇ ਆ? ਅਸੀਂ ਅੱਗ ਲਾਉਣੇ ਆ ਮੀਟਰ, ਸਾਨੂੰ ਇਹਨਾਂ ਮੀਟਰਾਂ ਦੀ ਲੋੜ ਨਹੀਂ ਹੈਗੀ। ਇਹ ਜਿਹੜਾ ਰਾਜ ਆ ਤਾਨਾਸ਼ਾਹੀ ਰਾਜ ਆ। ਅੱਜ ਮੁੱਖ ਮੰਤਰੀ ਨੂੰ ਵੀ ਉਡੀਕਣ ਡਏ ਆ। ਇਹ ਜਿਹੜਾ ਵਾ ਸਵਾਲ ਉੱਥੇ ਵੀ ਕੀਤਾ ਜਾਊ ਹੁਣ, ਇਹ ਨਹੀਂ ਵੀ ਇੱਥੇ ਕਰ ਕੇ ਛੱਡ ਗਏ ਆ। ਬਿਲਕੁਲ ਇਹਨਾਂ ਦੀ ਨੀਤੀ ਤੇ ਅਸੀਂ ਨੀਤੀ, ਸਾਡੀ ਕਿਸੇ ਪਾਰਟੀ ਨਾਲ ਲੜਾਈ ਨਹੀਂ ਗੀ, ਸਾਡੀ ਨੀਤੀ ਨਾਲ ਲੜਾਈ। ਜਿਹਦੀ ਨੀਤੀ ਖਰਾਬ ਆ, ਵੇ ਕਿੱਡੀ ਨੀਤੀ ਮਾੜੀ ਆ। ਇਹ ਮਜ਼ਦੂਰ ਦਾ ਮੀਟਰ ਲਾ ਕੇ ਚਲੇ ਗਏ ਆ। ਇਹਨੂੰ ਪੁੱਟਿਆ ਜਾਊਗਾ, ਪੁੱਟ ਕੇ ਤੋਂ ਉੱਥੇ ਛੱਡ ਕੇ ਆਇਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਜੀ। ਬਾਕੀ ਸਾਡੇ ਪ੍ਰਧਾਨ ਜੀ, ਕੀ ਹੋਣਾ ਚਾਹੀਦਾ? ਵੇਖੋ, ਗਰੀਬ ਬੰਦਾ, ਦਿਹਾੜੀਦਾਰ ਬੰਦਾ, ਤੇ ਉਹੀ ਪਕਾਉਣਾ ਤੇ ਉਹੀ ਖਾਣਾ ਸਾਉਣਾ ਦਿਨ ਦੇ ਦਿਨ, ਤੇ ਇਹ ਵਿਚਾਰਾ ਇੰਨਾ ਬਿੱਲ ਕਿੱਥੋਂ ਭਰੂ? ਕੀ ਵਿਚਾਰਾ ਜੀ?
ਵਿਚਾਰ ਇਹ ਹੈ ਜੀ, ਇਹ ਪਹਿਲੋਂ ਵੀ ਮੀਟਿੰਗਾਂ ਜਦੋਂ ਹੋਈਆਂ ਨਾ ਸਰਕਾਰ ਦੇ ਨਾਲ, ਉਹਨਾਂ ਆਖਿਆ ਅਸੀਂ ਸਰਕਾਰੀ ਦਫ਼ਤਰਾਂ 'ਚ ਲਾਵਾਂਗੇ, ਕਿਸੇ ਦੇ ਘਰ 'ਚ ਨਹੀਂ ਲਾਉਂਦੇ, ਕਿਸੇ ਵੀ ਪਿੰਡ ਦੇ ਘਰ ਦੇ ਵਿੱਚ ਇਹ ਮੀਟਰ ਨਹੀਂ ਲੱਗਣਗੇ। ਪਰ ਅੱਜ ਸਰਕਾਰੀ ਦਫ਼ਤਰਾਂ ਦੇ ਵਿੱਚ ਵੀ ਅਸੀਂ ਮੁੱਖ ਮੰਤਰੀ ਦਾ ਵੀ ਘਿਰਾਓ ਕਰਨ ਚੱਲੇ ਆ ਤੇ ਸਰਕਾਰੀ ਦਫ਼ਤਰਾਂ 'ਚ ਵੀ ਤੁਹਾਨੂੰ ਖੜ ਕੇ ਵਿਖਾ ਦਿਆਂਗੇ, ਉੱਥੇ ਪੁਰਾਣੇ ਮੀਟਰ ਚੱਲਣ ਦੇ, ਉੱਥੇ ਕਿਤੇ ਨਹੀਂ ਲਾਏ। ਇਹ ਸਿਰਫ ਲਾਉਂਦੇ ਆ, ਇਹਨਾਂ ਦਾ ਕੰਮ ਚੱਲਦਾ ਵਾ। ਜਿਹੜੇ ਪਿੰਡਾਂ ਦੇ ਵਿੱਚ ਮਾਤੜ ਆ, ਗਰੀਬ ਆ, ਜਿਹੜਾ ਕੋਈ ਗਾੜੀ ਵਿਰੋਧ ਨਹੀਂ ਕਰ ਸਕਦਾ, ਉਹਦਾ ਹੀ ਆਣ ਕੇ ਧੱਕੇ ਨਾਲ ਲਾਉਂਦੇ। ਇਹ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਜਥੇਬੰਦੀ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ ਤੇ ਇਹ ਮੀਟਰ ਲਾਹ ਕੇ ਉਹ ਬਿਜਲੀ ਬੋਰਡ ਨੂੰ ਦਿੱਤਾ ਜਾਊਗਾ। ਤੇ ਇਹ ਬੇਨਤੀ ਇਹੋ ਹੀ ਆ ਵੀ ਇਹ ਮੀਟਰ ਜਿਹੜੇ ਆ ਪਹਿਲੇ ਤੌਰ ਤੇ ਲਾਏ ਜਾਣ, ਇਹਨਾਂ ਦੀ ਨਾ ਸਾਨੂੰ ਕੋਈ ਲੋੜ ਆ ਤੇ ਨਾ ਹੀ ਲਵਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਆ ਜਾਓ, ਨਾਰੇ ਮਾਰੋ ਮੁਰਦਾਬਾਦ ਦੀ ਸਰਕਾਰ ਦੇ ਖਿਲਾਫ। ਇੱਥੇ ਖਲੋ, ਆ ਜਾਓ ਭੈਣਾਂ ਤੁਸੀਂ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ।
ਪੰਜਾਬ ਰਾਜ ਬਿਜਲੀ ਬੋਰਡ ਦੇ ਅਧਿਕਾਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੇ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਲੇ ਮੀਟਰ ਨਹੀਂ ਲੱਗਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।